ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬੜੀ ਖਾਸ ਹੋਊਗੀ। ਖਾਸ ਤਾਂ ਹੋਊਗੀ ਕਿਉਂਕਿ ਅੱਜ ਆਪਣੇ ਫਾਰਮ ਤੇ ਸਾਰੀ ਤਰ੍ਹਾਂ ਦੀ ਬਰੀਡ ਅਵੇਲੇਬਲ ਆ, ਜਰਸੀ, ਐਰਸ਼ਾਇਰ, ਸਾਹੀਵਾਲ ਤੇ ਜਰਸੀ ਕ੍ਰਾਸ, ਐਚ ਐਫ, ਕੁਛ ਆਪਣੇ ਕ੍ਰਾਸ ਵਹਿੜਾਂ, ਸਾਰੀ ਤਰ੍ਹਾਂ ਦੀ ਬਰੀਡ ਆਪਣੇ ਫਾਰਮ ਤੇ ਅਵੇਲੇਬਲ ਮਿਲੂਗੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਅਠਾਰਾਂ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ ਅਠਾਰਾਂ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ, ਅਠਾਰਾਂ ਅਗਸਤ ਦੋ ਹਜ਼ਾਰ ਤੇਈ। ਸੁਬਾਹ ਆਪਣਾ ਮੰਨ ਕੇ ਚੱਲੋ ਨੌ ਕੁ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੁਹਾਨੂੰ ਅੱਜ ਆਪਾਂ ਪੰਦਰਾਂ ਤੋਂ ਅਠਾਰਾਂ ਨਗ ਦਿਖਾਵਾਂਗੇ। ਕੁਛ ਵਹਿੜਾਂ ਆਪਣੇ ਫਾਰਮ ਤੇ ਸੂਈਆਂ ਹੋਈਆਂ ਨੇ। ਉਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਰਿਪੀਟ ਕਰ ਦਿੰਦਾ ਵੀ ਅੱਜ ਸਾਰੇ ਤਰ੍ਹਾਂ ਦੀ ਮਨਪਸੰਦ, ਸਾਰੇ ਵੀਰਾਂ ਦੀ ਡਿਮਾਂਡ ਪੂਰੀ ਹੋਊਗੀ, ਕਿਉਂਕਿ ਅੱਜ ਆਪਣੇ ਫਾਰਮ ਤੇ ਐਰਸ਼ਾਇਰ, ਜਰਸੀ, ਐਚ ਐਫ ਤੇ ਸਾਹੀਵਾਲ ਤੇ ਕ੍ਰੋਸ ਅੰਗ ਦੀਆਂ ਵਹਿੜਾਂ ਸੇਲ ਵਾਸਤੇ ਅਵੇਲੇਬਲ ਮਿਲਣਗੀਆਂ। ਆਹ ਟੌਪ ਕਲਾਸ ਜਰਸੀ ਹਜੇ ਗੱਭਣ ਆ, ਇਹਦੀ ਡਿਟੇਲ ਆਪਾਂ ਐਂਡ ਤੇ ਦੇਵਾਂਗੇ। ਸੋ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਵੀਡੀਓ ਬਹੁਤ ਖਾਸ ਆ ਤੁਹਾਡੇ ਲਈ, ਕਿਉਂਕਿ ਪ੍ਰਾਈਸ ਵੀ ਤੁਹਾਨੂੰ ਆਪਾਂ ਨਾਰਮਲ ਰੇਂਜ ਦੱਸ ਦਿੰਦੇ ਆ ਵੀ ਪੰਜਾਹ ਹਜ਼ਾਰ ਤੋਂ ਲੈ ਕੇ ਨੱਬੇ ਤੱਕ, ਨੱਬੇ ਹਜ਼ਾਰ ਤੱਕ ਆਪਣੇ ਫਾਰਮ ਤੇ ਪਸ਼ੂ ਅਵੇਲੇਬਲ ਨੇ ਸੇਲ ਵਾਸਤੇ, ਪੰਜਾਹ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਦੇ। ਸੋ ਆਪਾਂ ਨੰਬਰ ਵਾਈਜ਼ ਤੁਹਾਨੂੰ ਦੱਸਾਂਗੇ। ਕਿਸੇ ਮੇਰੇ ਵੀਰ ਨੂੰ ਕੋਈ ਵੀ ਨਗ ਪਸੰਦ ਹੋਇਆ, ਉਹਦੀ ਡਿਟੇਲ ਜਾਂ ਨੰਬਰ ਦੱਸ ਕੇ ਪੂਰੀ ਵੀਡੀਓ WhatsApp ਤੇ ਮੰਗਾ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਨੰਬਰ ਵਾਈਜ਼ ਸਾਰੀ ਵੀਡੀਓ ਕਵਰ ਕਰਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਰਦੇ ਹਾਂ ਸਟਾਰਟ ਆਪਾਂ ਇੱਕ ਨੰਬਰ ਤੋਂ। ਸੋ ਆਪਾਂ ਟੌਪ ਕਲਾਸ ਪੰਜਾਬ ਵਾਲੀ ਜਰਸੀਆਂ ਤੋਂ ਵੀਡੀਓ ਸਟਾਰਟ ਕਰਦੇ ਹਾਂ। ਇੱਕ ਨੰਬਰ ਤੇ ਜਰਸੀ ਵੱਛੀ ਆ ਗਈ ਜਿਹੜੀ, ਇਹ ਚਾਰ ਦੰਦ ਤੋਂ ਛੇ ਦੰਦ ਹੋਣੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ, ਤੋਰ ਕੇ ਵੀ ਦਿਖਾਵਾਂਗੇ। ਇਹਨੇ ਪਹਿਲਣ ਨੇ ਜਿਹੜਾ ਹੈਗਾ, ਇਹਦੇ ਪਹਿਲਣ ਦਾ ਮਿਲਕ ਰਿਕਾਰਡ ਆ ਜਿਹੜਾ ਤੇਈ ਚੌਵੀ ਕਿਲੋ ਆ। ਆ ਤੁਸੀਂ ਦੇਖ ਸਕਦੇ ਹੋ, ਇੰਨੀ ਢਿੱਲ ਪਈ ਆ ਹਜੇ, ਦੇਖ ਸਕਦੇ ਹੋ ਹਜੇ ਇਹ ਸਾਰੀ ਢਿੱਲ ਵੱਲ ਨੇ ਕੱਢ ਕੇ ਫੇਰ ਸੂਣਾਗਾ। ਇਹ ਇੱਕ ਨੰਬਰ ਤੇ ਪੰਜਾਬ ਵਾਲੀ ਜਰਸੀ ਆ ਗਈ, ਤੇਈ ਚੌਵੀ ਕਿਲੋ ਦੁੱਧ ਪਹਿਲਣ ਦਾ ਪਾਇਆ ਹੋਇਆਗਾ। ਅੱਗੇ ਦੋ ਨੰਬਰ ਤੇ ਪਹਿਲਣ ਵਹਿੜ ਆ, ਇਕੱਠੀਆਂ ਹੀ ਤੋਰਾਂਗੇ ਆਪਾਂ। ਇੱਕ ਤੇ ਦੋ ਨੰਬਰ ਇਹ ਸੂਈ ਹੋਈ ਆ, ਇਹ ਚਾਰ ਦੰਦ ਵੱਛੀ ਆ, ਚੌਵੀ ਕਿਲੋ ਬੋਲਾ। ਕੋਈ ਮੇਰਾ ਵਰਜੀ ਹੁਣ ਵੀਰ ਕੰਡਾ ਲਾ ਕੇ ਲਿਆ ਸਕਦਾ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਮਿਲਕ ਵੇਨ ਦੇਖ ਸਕਦੇ, ਬਹੁਤ ਸਟਰੋਂਗ ਆਉਂਦੀ ਆ। ਇਹ ਬਰੀਡ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਨੇ। ਥਣ ਕੱਲਾ ਕੱਲਾ ਨਿਖੜਵਾ, ਚੌਵੀ ਕਿਲੋ ਬੋਲਾ। ਮੇਰਾ ਵੀਰ ਕੋਈ ਵੀ ਕਹਿਣ ਨੂੰ ਵਾਲਾ ਕਹਿ ਵੀ ਜਰਸੀ ਥੱਲੇ ਚੌਵੀ ਕਿਲੋ, ਪਰ ਆਪਾਂ ਦੋ ਡੰਗ ਮਿਣ ਕੇ ਦੇਵਾਂਗੇ। ਤੋਰ ਦੋ ਦੋਵੇਂ ਵੱਛੀਆਂ। ਇੱਕ ਤੇ ਦੋ ਨੰਬਰ ਪੰਜਾਬ ਵਾਲੀਆਂ ਜਰਸੀਆਂ ਤੋਰ ਕੇ ਦਿਖਾਉਣੇ ਆ। ਇਹ ਫਾਰਮ ਦੀ ਸ਼ਾਨ ਬਣਨਗੀਆਂ, ਇਹਨਾਂ ਨੇ ਬਰੀਡ ਤਿਆਰ ਕਰਨੀ ਆ ਅੱਗੇ। ਕੋਈ ਮੇਰਾ ਵੀਰ, ਇਹ ਮੇਲੇ ਵਾਲੀਆਂ ਜਰਸੀਆਂ ਨੇ, ਪੰਜਾਬ ਵਾਲੀਆਂ ਓਰੀਜਨਲ, ਤੁਹਾਨੂੰ ਤੋਰ ਕੇ ਦਿਖਾਵਾਂਗੇ ਜੋੜਾ। ਤੋਰ ਦੋ। ਆ ਦੇਖ ਸਕਦੇ ਹੋ, ਇੱਕ ਤੇ ਦੋ ਨੰਬਰ ਲੰਬਾ ਤੋਰ ਦਿਓ ਜੋੜਾ। ਇੱਕ ਕੱਚੀ ਆ ਹਫਤੇ ਦੀ ਤੇ ਇੱਕ ਸੂਈ ਹੋਈ ਆ, ਉਹਦੇ ਥੱਲੇ ਚੌਵੀ ਕਿਲੋ ਬੌਲਾ ਮੰਨ ਲਓ, ਦੁੱਧ ਮੰਨ ਲਓ। ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਹੁਣ ਤਿਆਰ ਆ, ਘੁਮਾ ਲਓ।
ਘੁਮਾ ਲਓ, ਘੁਮਾ ਲਓ, ਲਿਓ ਹੌਲੀ ਹੌਲੀ ਹੌਲੀ। ਆ ਦੇਖ ਸਕਦੇ ਹੋ ਫੇਸ ਕੁਆਲਿਟੀ, ਬਰੀਡ ਦੇਖ ਸਕਦੇ ਹੋ। ਉਧਰ ਲੰਬੀਆਂ ਤੋਰ ਦਿਓ, ਖੁਰਲੀ ਦੇ ਨਾਲ ਨਾਲ ਤੋਰ ਦਿਓ, ਖੁਰਲੀ ਦੇ ਨਾਲ ਨਾਲ। ਆ ਦੇਖ ਸਕਦੇ ਹੋ ਤੁਸੀਂ, ਹਾਈਟ ਦਾ ਅੰਦਾਜ਼ਾ ਕਰ ਲਿਓ ਤੁਸੀਂ ਤੇ ਲੈਂਥ ਦੇਖ ਲਿਓ ਬੱਸੀਆਂ ਦੀ। ਇਹ ਹੁੰਦੀ ਆ ਪੰਜਾਬ ਵਾਲੀ ਜਰਸੀਆਂ ਦੀ ਬਰੀਡ। ਘੁਮਾ ਲਓ, ਲਿਓ ਅੰਦਰ, ਲਿਓ ਅੰਦਰ ਲੈ। ਹਾਂ, ਸੋ ਕਿਸੇ ਮੇਰੇ ਵੀਰ ਨੂੰ ਕੋਈ ਬੈੜ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ, ਵੀਡੀਓ ਦੀ ਪਾ ਦਾਂਗੇ। ਕੋਈ ਬੈੜ ਪਸੰਦ ਹੋਈ, ਇੱਕ ਨੰਬਰ ਚਾਹੇ ਦੋ ਨੰਬਰ, ਤਾਂ ਉਹ ਆਪਣੇ ਨਾਲ ਕੰਟੈਕਟ ਫੋਨ ਤੇ ਕਰ ਸਕਦਾ ਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਗੇ ਤਿੰਨ ਨੰਬਰ ਬੱਚੀ ਆ ਗਈ, ਇਹ ਵੀ ਤੋਰ ਦਿਓ। ਤਿੰਨ ਨੰਬਰ ਬੱਚੀ ਜਿਹੜੀ, ਇਹਦੇ ਥੱਲੇ ਬਾਈ ਕਿਲੋ ਬੋਲਾ ਤਿਆਰ ਆ। ਅੱਜ ਤੀਸਰਾ ਦਿਨ ਸੂਈ ਨੂੰ ਆ, ਮਗਰ ਮੇਲ ਕਾਫ ਆ, ਇਹਦੇ ਵੀ ਮੇਲ ਕਾਫ ਆ ਦੋ ਨੰਬਰ ਵਾਲੀ ਜਰਸੀ ਦੇ ਮਗਰ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ, ਕੱਲਾ ਕੱਲਾ ਨਿਖੜਵਾ ਥਣ ਆ। ਬਾਈ ਕਿਲੋ ਬੋਲਾ, ਕੋਈ ਵੀ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਸਕਦਾ। ਇਹਦਾ ਜਰਸੀ ਚ ਕ੍ਰਾਸ ਬਣਾ ਕੇ ਖੁਰਲੀ ਦੇ ਨਾਲ ਤੋਰ ਦੇ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰ ਦੀ ਲੰਬੀ ਤੋਰ ਦੇ। ਆ ਦੇਖ ਸਕਦੇ ਹੋ ਅੱਗੇ ਪਿੱਛੇ ਦਾ ਹਵਾਨਾ, ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਜਰਸੀ ਚ ਕ੍ਰਾਸ ਪਣ ਆ ਗਿਆ। ਇਹ ਕ੍ਰਾਸ ਪਣ ਦੇ ਨਾਲ ਦੁੱਧ ਦੀ ਕਪੈਸਿਟੀ ਵੱਧ ਜਾਣੀ ਆ। ਐਚ ਐਫ ਨਾਲ ਆ ਗਈ ਇਹ ਤੇ ਕੁਆਲਿਟੀ ਵੱਧ ਜਾਣੀ ਆ ਜਰਸੀ ਦੇ ਨਾਲ। ਅੱਗੇ ਸਾਰਾ ਸਿਆਲ ਮੂਹਰੇ ਨੇ, ਦੁੱਧ ਦੀਆਂ ਮਤਲਬ ਨਜ਼ਾਰਾ ਲਿਆ ਦੇਣਾ ਕੋਈ ਚੰਗਾ ਮੇਰਾ ਵੀਰ ਸਾਹਮਣੇ ਵਾਲਾ। ਰੋਕ ਲਾ। ਬੋਡੀ ਸਟਰਕਚਰ ਤੁਸੀਂ ਦੇਖ ਸਕਦੇ ਹੋ, ਕੱਦ ਕਾਠ, ਲੈਂਥ ਵਾਲੀ ਬੱਸੀ ਆ, ਪੂਰੀ ਜਾਨ ਵਾਲੀ। ਛੱਬੀ ਸਤਾਈ ਕਿਲੋ ਦੁੱਧ ਖੁੱਲਾ ਚਵਾਉਣਾ ਇਹਨੇ ਕਮਾਲਾ, ਛੱਬੀ ਸਤਾਈ ਕਿਲੋ ਦੁੱਧ ਦੇ ਦੂ। ਤਿੰਨ ਨੰਬਰ ਤੇ ਆ ਗਈ ਇਹ, ਲੈ ਚੱਲ। ਅੱਗੇ ਪਿੱਛੇ ਦਾ ਹਵਾਨਾ, ਠੰਡੀ ਸੀਲ ਪੂਰੀ ਆ। ਅੱਗੇ ਚਾਰ ਨੰਬਰ ਤੋਰ ਦੇ ਪੁੱਤ ਬਾਹਰ। ਚਾਰ ਨੰਬਰ ਸਾਹੀਵਾਲ ਦੇ ਵਿੱਚ ਜਰਸੀ ਦਾ ਟੱਚ ਆ ਗਿਆ, ਮਗਰ ਸਾਹੀਵਾਲ ਪਿਓਰ ਬੱਚੀ ਆ। ਚਾਰ ਨੰਬਰ ਤੋਰ ਦੇ ਪੁੱਤ ਬਾਹਰ ਨੂੰ। ਆ ਦੇਖ ਸਕਦੇ ਹੋ ਤੁਸੀਂ, ਇਹ ਸਾਹੀਵਾਲ ਤੇ ਜਰਸੀ ਦਾ ਮਿਕਸ ਆ ਗਿਆ। ਤੋਰ ਦੇ ਉਧਰ, ਲੰਬੀ ਤੋਰ ਦੇ ਕੋਈ ਉਧਰ। ਇਹਦੇ ਮਗਰ ਸਾਹੀਵਾਲ ਪਿਓਰ ਬੱਚੀ ਆ, ਪਰਸੋਂ ਇਹਦੀ ਡਿਲੀਵਰੀ ਹੋਈ ਆ। ਘੁਮਾ ਲਾ ਪੁੱਤ। ਆ ਦੇਖ ਸਕਦੇ ਹੋ ਤੁਸੀਂ, ਲੰਮੀ ਤੋਰ ਕੇ ਦਿਖਾਉਣਾ ਥੋੜਾ, ਬੱਸੀ ਦਾ ਜ਼ਿਆਦਾ ਕਰਦੀ ਆ। ਇਹ ਸਾਹੀਵਾਲ ਤੇ ਜਰਸੀ ਦਾ ਮਿਕਸ ਆ ਗਿਆ, ਮਗਰ ਸਾਹੀਵਾਲ ਪਿਓਰ ਬੱਸੀ ਆ। ਇਹਦੇ ਥੱਲੇ ਹੁਣ ਵੀਹ ਕਿਲੋ ਬੋਲਾ ਰੈਡੀ ਆ। ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਨੇੜ ਤੋਂ। ਵੀਹ ਕਿਲੋ ਬੋਲਾ ਇਸ ਟਾਈਮ ਤਿਆਰ ਆ। ਸੋਹਣਾ ਮੱਝਾਂ ਦਾ ਚਾਰੇ ਗੱਠਾਂ ਨਿੱਕਰਦੇ ਆ, ਦੇਖ ਸਕਦੇ ਹੋ। ਬੱਚੀ ਬਹੁਤ ਪਿਆਰੀ ਆ, ਬੱਚੀ ਦਿਖਾ ਦੇ। ਮਗਰ ਬੱਚੀ ਆ ਗਈ ਇਹਦੇ, ਪਿਓਰ ਸਾਹੀਵਾਲ ਬੱਚੀ ਆ। ਵੀਹ ਕਿਲੋ ਬੋਲਾ ਤਿਆਰ ਆ। ਸੋ ਆ ਪੰਜ ਨੰਬਰ ਤੇ ਕ੍ਰਾਸ ਅੰਗ ਦੇ ਵਿੱਚ ਆ ਗਈ। ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਆ, ਮਗਰ ਬੱਚੀ ਆ ਇਹਦੇ। ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਤੋਰ ਦੇ। ਅਠਾਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ। ਸਵੇਰ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਕੋਈ ਮੇਰਾ ਵੀਰ ਅਠਾਰਾਂ ਕਿਲੋ ਮਿਣ ਕੇ ਲਿਆ ਸਕਦਾ ਦੋ ਡੰਗੇ। ਪੰਜ ਨੰਬਰ ਤੇ ਬੱਚੀ ਆ ਗਈ, ਮਗਰ ਬੱਚੀ ਆ ਇਹਦੇ, ਕ੍ਰਾਸ ਅੰਗ ਦੇ ਵਿੱਚ ਆ ਗਈ ਇਹ। ਲੈ ਚੱਲ ਅੰਦਰ ਲੈ ਚੱਲ।
ਰੋਕਾ ਰੋਕ ਲਾ ਮੁੰਡਾ। ਥਣ ਨੇੜ ਤੋਂ ਚੈੱਕ ਕਰਾ ਦਿੰਦੇ ਹਾਂ, ਕੱਲਾ ਕੱਲਾ ਨਿਖੜਵਾ ਥਣ ਤੁਸੀਂ ਦੇਖ ਸਕਦੇ ਹੋ। ਚੱਲ ਚੱਲ। ਅਠਾਰਾਂ ਕਿਲੋ ਦੁੱਧ, ਪੰਜ ਨੰਬਰ ਤੇ ਆ ਗਈ ਇਹ, ਮਗਰ ਵੱਛੀ ਹੈ ਇਹਦੇ। ਸੋ ਅੱਗੇ ਛੇ ਨੰਬਰ ਤੇ ਤੁਹਾਨੂੰ ਮੈਂ ਪਿਓਰ ਸਾਹੀਵਾਲ ਦਿਖਾ ਰਿਹਾ। ਇਹ ਕੱਚੀਆਂ ਵਹਿੜਾਂ ਨੇ ਸਾਰੀਆਂ ਜਿਹੜੀਆਂ ਵਹਿੜਾਂ ਨੇ ਇੱਧਰ। ਇਹਨਾਂ ਦੀ ਡਿਟੇਲ ਆਪਾਂ ਤੋਰ ਕੇ ਨਹੀਂ ਦਿਖਾਉਂਦੇ, ਵੀਡੀਓ ਲੰਬੀ ਹੋ ਜਾਊਗੀ। ਇਹ ਸਾਰੀਆਂ ਵਹਿੜਾਂ ਹਫਤੇ ਹਫਤੇ ਦੀਆਂ ਕੱਚੀਆਂ ਨੇ, ਐਚ ਐਫ ਨੇ, ਕ੍ਰਾਸ ਨੇ। ਇਹ ਵਹਿੜ ਸਾਹੀਵਾਲ ਕੁਝ ਕੁ ਦਿਨ ਸੂਣ ਨੂੰ ਬਾਕੀ ਲੈਂਦੀ ਹੈ, ਹਜੇ ਗੱਭਣ ਆ ਗਈ। ਠੰਡੀ ਬਹੁਤ ਜ਼ਿਆਦਾ ਆ, ਥਣ ਨੇੜ ਤੋਂ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ। ਤੋਰ ਦੇ ਪੁੱਤ ਬਾਹਰ। ਸਾਰੇ ਕਰੈਕਟਰ ਸਾਹੀਵਾਲ ਦੇ ਪੂਰੇ ਕਰਦੀ ਆ। ਆ ਦੇਖ ਸਕਦੇ ਹੋ, ਕੰਬਲ ਵਗੈਰਾ ਵਧੀਆ ਹੈਗਾ। ਟੌਪ ਦੀ ਬਰੀਡ ਆ ਸਾਹੀਵਾਲ ਦੀ, ਚੰਗਾ ਦੁੱਧ ਪਾਊ। ਕਿਸੇ ਮੇਰੇ ਵੀਰ ਨੇ ਚੰਗੀ ਸਾਂਭ ਕਰਨੀ ਹੋਈ, ਜਿਹੜੇ ਸਾਹੀਵਾਲ ਵਹਿੜ ਦੇ ਸ਼ੌਕੀਨ ਨੇ, ਉਹ ਕੰਟੈਕਟ ਕਰ ਸਕਦੇ ਆਪਣੇ ਨਾਲ। ਦੇਖ ਸਕਦੇ ਤੁਸੀਂ, ਘੁਮਾ ਲਾ ਪੁੱਤ। ਠੰਡੀ ਸੀਲ ਪੂਰੀ ਜ਼ਿਆਦੇ ਆ, ਦੇਖ ਸਕਦੇ ਹੋ। ਕੁਝ ਕੁ ਦਿਨ ਸੂਣ ਨੂੰ ਬਾਕੀ ਲੈਂਦੀ ਆ। ਸੋਹਣੀ ਠੰਡੀ ਰਾਣੀ ਗਾਂ ਕਹਿ ਸਕਦੇ ਆਪਾਂ ਇਹਨੂੰ। ਬਹੁਤ ਸਾਹੀਵਾਲ ਹੁੰਦੇ ਨੇ, ਉਹ ਸਾਹੀਵਾਲ ਨਹੀਂ, ਪੂਰੀ ਠੰਡੀ ਆ ਇਹ। ਤੁਹਾਨੂੰ ਹੱਥ ਫੇਰ ਕੇ ਦਿਖਾਵਾਂਗੇ। ਛੇ ਨੰਬਰ ਤੇ ਆ ਗਈ ਇਹ। ਸੋ ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਵਾਸਤਾ ਨਹੀਂ, ਇਹ ਪੂਰੀ ਠੰਡੀ ਆ। ਪਿੱਛੇ ਹੱਥ ਫੇਰ, ਪਿੱਛੇ ਫੇਰ। ਦੇਖ ਸਕਦੇ ਹੋ, ਇਹ ਪਿਓਰ ਸਾਹੀਵਾਲ ਦੇ ਨਿਸ਼ਾਨੀਆਂ ਹੁੰਦੀਆਂ ਕਰੈਕਟਰ ਦੀਆਂ। ਅੱਗੇ ਸੱਤ ਨੰਬਰ ਤੇ ਐਚ ਐਫ ਦੇ ਵਿੱਚ ਥੋੜਾ ਹਲਕਾ ਕ੍ਰਾਸ ਪਾਣਾ ਬਹਿੜੇ, ਕੁਝ ਕੁ ਦਿਨ ਬਾਕੀ ਲੈਂਦੀ ਸੂਣ ਨੂੰ। ਅੱਠ ਨੰਬਰ ਵਾਲੀ ਵੀ ਥੋੜੀ ਕੱਚੀ ਆ। ਅੱਗੇ ਨੌ ਨੰਬਰ ਤੇ ਪਿਓਰ ਐਚ ਐਫ ਆ ਗਈ, ਇਹ ਵੀ ਕੱਚੀ ਆ। ਦਸ ਨੰਬਰ ਤੇ ਕ੍ਰਾਸ ਅੰਗ ਦੇ ਵਿੱਚ ਆ ਗਈ ਵੱਛੀ। ਇਹ ਸਾਰੀਆਂ ਸੇਲ ਵਾਸਤੇ ਆਪਣੇ ਕੋਲ ਅਵੇਲੇਬਲ ਨੇ। ਇਹਨਾਂ ਦੀ ਵੀਡੀਓ ਤੁਸੀਂ WhatsApp ਤੇ ਮੈਸੇਜ ਕਰਕੇ ਮੰਗਾ ਸਕਦੇ ਹੋ। ਅੱਗੇ ਗਿਆਰਾਂ ਬਾਰਾਂ ਨੰਬਰ ਤੇ ਆ ਆ ਗਈ ਆਇਰ ਸ਼ਹਿਰ ਵੱਛੀ, ਪਹਿਲਾ ਸੂਆ ਸੂ ਰਹੀ ਆ। ਸੋਹਣਾ ਥਣ ਲੇਵਾ, ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਇਹ ਵੀ ਹਜੇ ਪੰਜ ਚਾਰ ਦਿਨ ਸੂਣ ਨੂੰ ਲੈਂਦੀ ਆ। ਆਇਰ ਸ਼ਹਿਰ ਵੱਛੀ ਆ ਗਈ। ਇਸ ਸਕਦੇ ਹੋ, ਤੁਹਾਨੂੰ ਦੱਸਿਆ ਸੀ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਬਰੀਡ ਅਵੇਲੇਬਲ ਆ, ਐਰ ਸ਼ਹਿਰ, ਸਾਹੀਵਾਲ, ਜਰਸੀ ਕ੍ਰਾਸ, ਐਚ ਐਫ। ਅੱਗੇ ਜਰਸੀ ਆ ਗਈ, ਇਹ ਚੌਦਾਂ ਕਿਲੋ ਦੁੱਧ ਤਿਆਰ ਆ, ਮਗਰ ਵੱਛੀ ਆ। ਹਲਕਾ ਭਾਅ ਇਹਦਾ ਪੰਜਾਹ ਪਚਵੰਜਾ ਹਜ਼ਾਰ ਚ ਬਣਦਾ, ਮਾਣ ਤਾਣ ਮੌਕੇ ਤੇ ਕਰ ਦਾਂਗੇ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਜਰਸੀ ਅੰਗ ਦੇ ਵਿੱਚ ਆ ਗਈ ਇਹ। ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ, ਮਗਰ ਵੱਛੀ ਆ, ਮੁੱਲ ਪਚਵੰਜਾ ਹਜ਼ਾਰ ਆ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਅੱਗੇ ਐਚ ਐਫ ਵੱਛੀ ਆ ਗਈ, ਬਰੀਡ ਚ ਫੁੱਲ ਬਰੀਡ ਚ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਆ। ਕੱਲ੍ਹ ਇਹਦੀ ਡਿਲੀਵਰੀ ਹੋਈ ਆ। ਹੁਣ ਇਹਦੇ ਥੱਲੇ ਸਟਾਰਟਿੰਗ ਬੋਲਾ ਵੀਹ ਕਿਲੋ ਆ, ਵੀਹ ਕਿਲੋ ਬੋਲਾ ਹੈਗਾ ਇਹਦੇ ਥੱਲੇ ਸਟਾਰਟਿੰਗ ਬੋਲਾ। ਦੇਖ ਸਕਦੇ ਹੋ ਹਵਾਨਾ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ।
ਕੱਦ ਕਾਠ ਵਾਲੀ ਆ, ਬਰੀਡ ਦੇ ਵਿੱਚ ਆ। ਸੋ ਆਪਾਂ ਸਤਾਰਾਂ ਅਠਾਰਾਂ ਵਹਿੜਾਂ ਤੁਹਾਨੂੰ ਦਿਖਾ ਚੁੱਕੇ ਆ। ਜਿਹੜੇ ਮੇਰੇ ਵੀਰ ਦੇ ਕੋਈ ਵੀ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਇਹਦੇ ਮਗਰ ਮੇਲ ਕਾਫ ਆ, ਵੀਹ ਕਿਲੋ ਬੋਲਾ, ਮਗਰ ਮੇਲ ਕਾਫ ਆ। ਇਹ ਮਗਰ ਵੱਛੀ ਆ। ਅੱਗੇ ਐਰ ਸ਼ਹਿਰ ਇਹ ਸਾਰੀਆਂ ਗੱਭਣ ਵੱਛੀਆਂ ਆ ਗਈਆਂ। ਇਸ ਤੋਂ ਇਲਾਵਾ ਕੋਈ ਵੀ ਨਗ ਕਿਸੇ ਮੇਰੇ ਵੀਰ ਦੇ ਪਸੰਦ ਹੋਇਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।